ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਸਿਰ ਦਰਦ ਬਾਰੇ। ਅਕਸਰ ਅਸੀਂ ਸਿਰ ਦਰਦ ਨੂੰ ਆਮ ਸਮੱਸਿਆ ਸਮਝ ਕੇ ਦਵਾਈ ਖਾ ਲੈਂਦੇ ਹਾਂ, ਪਰ ਕਈ ਵਾਰ ਇਹ ਸਿਰ ਦਰਦ ਸਰੀਰ ਵੱਲੋਂ ਚੇਤਾਵਨੀ ਹੁੰਦਾ ਹੈ। ਜੇ ਤੁਸੀਂ ਵਾਰ-ਵਾਰ ਸਿਰ ਦਰਦ ਨਾਲ ਪਰੇਸ਼ਾਨ ਹੋ, ਇਹ ਵੀਡੀਓ ਅੰਤ ਤੱਕ ਜ਼ਰੂਰ ਦੇਖੋ। ਸਿਰ ਦਰਦ ਕੀ ਹੁੰਦਾ ਹੈ? ਸਿਰ ਦਰਦ ਉਦੋਂ ਹੁੰਦਾ ਹੈ ਜਦੋਂ ਦਿਮਾਗ, ਨਸਾਂ ਜਾਂ ਮਾਸਪੇਸ਼ੀਆਂ 'ਤੇ ਜ਼ਿਆਦਾ ਦਬਾਅ ਪੈਂਦਾ ਹੈ। ਹਰ ਸਿਰ ਦਰਦ ਇੱਕੋ ਜਿਹਾ ਨਹੀਂ ਹੁੰਦਾ ਅਤੇ ਹਰ ਵਾਰੀ ਦਵਾਈ ਹੀ ਹੱਲ ਨਹੀਂ ਹੁੰਦੀ। ਸਿਰ ਦਰਦ ਦੇ ਮੁੱਖ ਕਾਰਨ। ਨੰਬਰ 1, ਪਾਣੀ ਦੀ ਕਮੀ। ਜਦੋਂ ਸਰੀਰ ਨੂੰ ਪੂਰਾ ਪਾਣੀ ਨਹੀਂ ਮਿਲਦਾ ਤਾਂ ਸਿਰ ਭਾਰਾ ਅਤੇ ਦਰਦਨਾਕ ਹੋ ਜਾਂਦਾ ਹੈ। ਨੰਬਰ 2, ਨੀਂਦ ਪੂਰੀ ਨਾ ਹੋਣਾ। ਦੇਰ ਰਾਤ ਤੱਕ ਜਾਗਣਾ ਜਾਂ ਘੱਟ ਨੀਂਦ ਲੈਣਾ ਸਿਰ ਦਰਦ ਦਾ ਵੱਡਾ ਕਾਰਨ ਹੈ। ਨੰਬਰ 3, ਅੱਖਾਂ 'ਤੇ ਜ਼ਿਆਦਾ ਜ਼ੋਰ। ਮੋਬਾਈਲ, ਟੀਵੀ ਜਾਂ ਲੈਪਟਾਪ ਲੰਮੇ ਸਮੇਂ ਤੱਕ ਵਰਤਣ ਨਾਲ ਅੱਖਾਂ ਥੱਕ ਜਾਂਦੀਆਂ ਨੇ ਅਤੇ ਸਿਰ ਦਰਦ ਸ਼ੁਰੂ ਹੋ ਜਾਂਦਾ ਹੈ। ਨੰਬਰ 4, ਤਣਾਅ ਅਤੇ ਸੋਚਾਂ। ਜ਼ਿਆਦਾ ਸੋਚਣਾ, ਚਿੰਤਾ ਕਰਨਾ ਦਿਮਾਗ 'ਚ ਟੈਨਸ਼ਨ ਪੈਦਾ ਕਰਦਾ ਹੈ, ਜਿਸ ਨਾਲ ਸਿਰ ਦਰਦ ਰਹਿੰਦਾ ਹੈ। 5, ਖਾਣ ਪੀਣ ਦੀ ਗੜਬੜ। ਦੇਰ ਨਾਲ ਖਾਣਾ ਜਾਂ ਖਾਣਾ ਛੱਡ ਦੇਣਾ ਵੀ ਸਿਰ ਦਰਦ ਵਧਾ ਸਕਦਾ ਹੈ। ਕਦੋਂ ਸਿਰ ਦਰਦ ਖਤਰੇ ਦੀ ਨਿਸ਼ਾਨੀ ਹੁੰਦਾ ਹੈ? ਜੇ ਸਿਰ ਦਰਦ ਹਰ ਰੋਜ਼ ਆ ਰਿਹਾ ਹੋਵੇ, ਦਵਾਈ ਨਾਲ ਵੀ ਠੀਕ ਨਾ ਹੋਵੇ, ਅੱਖਾਂ ਅੱਗੇ ਹਨੇਰਾ ਆਵੇ, ਉਲਟੀ ਜਾਂ ਚੱਕਰ ਆਉਣ ਜਾਂ ਬੁਖਾਰ ਨਾਲ ਹੋਵੇ, ਤਾਂ ਇਸ ਨੂੰ ਹਲਕਾ ਨਾ ਲਵੋ ਅਤੇ ਤੁਰੰਤ ਡਾਕਟਰ ਨੂੰ ਦਿਖਾਓ। ਸਿਰ ਦਰਦ ਤੋਂ ਬਚਾਅ ਅਤੇ ਆਸਾਨ ਤਰੀਕੇ। ਦਿਨ ਵਿੱਚ 8-10 ਗਲਾਸ ਪਾਣੀ ਪੀਓ ਅਤੇ 7-8 ਘੰਟੇ ਨੀਂਦ ਲਵੋ। ਮੋਬਾਈਲ ਤੋਂ ਬ੍ਰੇਕ ਲੈਂਦੇ ਰਹੋ। ਤਣਾਅ ਘਟਾਓ, ਥੋੜ੍ਹੀ ਵਾਕ ਕਰੋ, ਸਮੇਂ 'ਤੇ ਖਾਣਾ ਖਾਓ। ਸਿਰ ਦਰਦ ਨੂੰ ਹਮੇਸ਼ਾ ਆਮ ਨਾ ਸਮਝੋ। ਜੇ ਇਹ ਵੀਡੀਓ ਤੁਹਾਡੇ ਲਈ ਫਾਇਦੇਮੰਦ ਸੀ ਤਾਂ ਲਾਈਕ ਕਰੋ ਅਤੇ ਪੰਜਾਬੀ ਵਿੱਚ ਸਿਹਤ ਦੀ ਸਹੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। Sehat Punjabi.